ਜੇ ਜੰਗ ਲੱਗੀ ਐਟ ਐਨੀ ਪੁਆਇੰਟ ਤੇ ਆਪਣੀ ਜਿਹੜੀ ਇੰਡੀਅਨ ਇਕਨੋਮੀ ਹੈਗੀ ਆ, ਉਹ ਸਿੱਧਾ ਹੀ ਵੀਹ ਸਾਲ ਪਿੱਛੇ ਚੱਲ ਜਾਏਗੀ।
ਸਾਨੂੰ ਇਹ ਵੇ ਕਿ ਸਭ ਤੋਂ ਪਹਿਲਾਂ ਸਿਸਟਮ ਇਹ ਬਣਾਉਣਾ ਚਾਹੀਦਾ ਜਿਹੜਾ ਸ਼ਾਂਤੀਪੂਰਵਕ ਕੰਮ ਜਿਹੜੇ ਚਾਹੀਦੇ ਨੇ, ਉਹ ਜਿਹੜਾ ਦੇਸ਼ ਦੇ ਹਿੱਤ ਲਈ ਵੀ ਹੁੰਦਾ। ਅਸੀਂ ਖਾਲੀ ਲੋਕਾਂ ਨੂੰ ਖੁਸ਼ ਕਰਨ ਲਈ ਕੁਝ ਨਹੀਂ ਕਰਨਾ, ਅਸੀਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਵੀ ਹੈਗੀਆਂ।
ਇਹ ਜੰਗ ਇਕੱਲਾ ਇੰਡੀਆ ਔਰ ਪਾਕਿਸਤਾਨ ਦੀ ਨਹੀਂ ਹੋਏਗੀ, ਇਹ world war ਦਾ ਰੂਪ ਲੈ ਸਕਦੀ ਹੈ। ਇਸ ਕਰਕੇ ਇਹਦਾ ਸਭ ਨੂੰ ਨੁਕਸਾਨ ਹੈ, ਆਮ ਜਨਤਾ ਨੂੰ ਨੁਕਸਾਨ ਹੈ, ਸਾਰੇ ਦੇਸ਼ਾਂ ਨੂੰ ਨੁਕਸਾਨ ਹੈ। ਇਸ ਕਰਕੇ ਜੰਗ ਨਹੀਂ ਹੋਣੀ ਚਾਹੀਦੀ।
ਆਪਾਂ ਕੋਈ ਐਡੇ ਵਿਕਸਿਤ ਨਹੀਂ ਹੈਗੇ ਕਿ ਆਪਾਂ ਵੀਹ ਸਾਲ ਪਿੱਛੇ ਜਾਣਾ ਅਫੋਰਡ ਕਰ ਸਕੀਏ। ਜਿਹੜਾ ਸੋਸ਼ਲ ਬੰਦਾ, ਤੁਸੀਂ ਕਹਿੰਦੇ ਜੰਗ ਲੱਗੀ, ਜਿਹੜੇ ਪਾਵਰ ਅੱਛੇ ਬੰਦੇ ਨੇ, ਹੁਣ ਤੁਸੀਂ ਸਮਝੋ ਜਿਹੜੇ ਮਿਨਿਸਟਰ ਨੇ, ਜਿਹੜੇ ਆ ਆਰਡਰ ਦੇ ਰਹੇ ਨੇ ਜਾਂ ਆਰਮੀ ਵਾਲੇ ਜਾਂ ਜੋ ਕੁਝ ਵੀ ਹੈਗਾ, ਜਿਹੜਾ ਮੇਨ ਹੈੱਡ ਬੈਠੇ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਉਹਨਾਂ ਨੇ ਉੱਥੇ ਹੀ ਬੈਠਣਾ, ਉੱਥੇ ਹੀ ਖਾਣਾ ਹੈ। ਵੱਡੇ ਜਿਹੜਾ ਵਰਗ ਹੈ, ਜਿਹੜਾ ਅਮੀਰ ਵਰਗ ਹੈ, ਉਹਨਾਂ ਨੂੰ ਵੀ ਕੋਈ ਫਰਕ ਨਹੀਂ ਪੈਣਾ। ਫਰਕ ਪੈਣਾ ਸਾਨੂੰ।
ਲੋਕਾਂ ਦੇ ਅੱਗੇ ਰਿਕੁਐਸਟ ਹੈਗਾ ਕਿ ਪੋਲੀਟੀਕਲ ਭੜਕਾਹਟ ਨਾ ਪਾਓ ਕਿ ਜੰਗ ਲੜੋ ਜੀ, ਜੰਗ ਲੜੋ ਜੀ, ਜੰਗ ਲੜੋ ਜੀ, ਤੇ ਇਹ ਚੀਜ਼ ਨੂੰ ਆਪਾਂ ਕੰਡੈਮ ਕਰਦੇ ਹਾਂ ਜੀ।
ਦੋਨੋਂ ਪਾਸੇ ਦਾ, ਭਾਵੇਂ ਪਾਕਿਸਤਾਨ ਦਾ ਹੋਵੇ, ਭਾਵੇਂ ਇੰਡੀਆ ਦਾ ਹੋਵੇ, ਜਿਹੜਾ ਇਨੋਸੈਂਟ ਬੰਦਾ ਬਸ ਉਹੀ ਮਰਨਾ ਹੈਗਾ ਵਾ। ਜਿਹੜੇ ਪਾਵਰ ਦੇ ਵਿੱਚ ਬੰਦੇ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਬੋਲਣਾ ਉਹਨਾਂ ਨੇ ਹੈਗਾ, ਮੂੰਹੋਂ ਜ਼ੁਬਾਨ ਤੋਂ ਕੱਢ ਦੇਣਾ ਹੈਗਾ, ਪਰ ਉਸ ਤੋਂ ਬਾਅਦ ਕਨਸੀਕੁਐਂਸਸ ਕਿੱਦਾਂ ਭੁਗਤਣੇ ਪੈਣੇ, ਉਹ ਨਾ ਉਹਨਾਂ ਨੂੰ ਪਤਾ ਤੇ ਨਾ ਸਾਨੂੰ ਪਤਾ। ਜਿੱਦਾਂ ਹੁਣ ਬਲੈਕ ਆਊਟ ਹੋ ਗਿਆ, ਜਿਵੇਂ ਅੱਜ ਹੁਣ ਆਇਆ, ਇਹਨਾਂ ਨੇ ਮੌਕ ਡਰਿਲ ਕਰਨੀ ਹੈਗੀ ਹੈ, ਉਸ ਤੋਂ ਬਾਅਦ ਕਨਸੀਕੁਐਂਸਸ ਹੋਰ ਮਾੜੇ ਹੋ ਜਾਣੇ ਨੇ। ਲੋਕਾਂ ਨੇ ਲਾਲਚੀ ਹੋਣਾ ਸ਼ੁਰੂ ਹੋ ਜਾਣਾ, ਆਪਣੇ ਘਰ ਭਰਨੇ ਸ਼ੁਰੂ, ਪੈਸੇ ਬੈਂਕਾਂ ਚੋਂ ਕਢਾਉਣੇ ਸ਼ੁਰੂ ਹੋ ਜਾਣੇ ਨੇ। ਜਿਵੇਂ ਘਰ 'ਚ ਤਾਂ ਬੜੇ ਸੇਫ ਨੇ, ਆਪਣੇ ਇੰਡੀਆ ਦੇ ਆਪਣੇ ਅੰਦਰਲੇ ਹੀ ਕੋਈ ਸੇਫਟੀ ਨਹੀਂ ਕਿ ਬਾਹਰੋਂ ਤੋਂ ਤੁਸੀਂ ਲੜ ਕੇ ਕਿੱਥੇ ਹੀ ਪਹੁੰਚ ਜਾਓਗੇ, ਤੁਹਾਨੂੰ ਵੀ ਨਹੀਂ ਪਤਾ ਤੇ ਮੈਨੂੰ ਵੀ ਨਹੀਂ ਪਤਾ ਇਸ ਗੱਲ ਦਾ।
ਇੱਕ ਵਪਾਰੀ ਹੋਣ ਦੇ ਨਾਤੇ ਉਸ ਨਿਗਾਹ ਤੋਂ ਜੇ ਦੇਖੀਏ ਤਾਂ ਇੱਕ ਬਹੁਤ ਹੀ ਇਹ ਘਾਤਕ ਗੱਲਾਂ ਨੇ। ਜੰਗ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹ ਤਾਂ ਬਾਅਦ ਦਾ ਮਸਲਾ, ਪਰ ਇਸ ਪੈਨਿਕ ਦੇ ਮਾਹੌਲ ਨਾਲ ਵਪਾਰ ਬੁਰੀ ਤਰ੍ਹਾਂ ਤਬਾਹ ਹੋ ਰਿਹਾ, ਆਮ ਲੋਕ ਬੁਰੀ ਤਰ੍ਹਾਂ ਤਬਾਹ ਹੋ ਰਹੇ ਆ। ਜਦੋਂ ਵੀ ਕੋਈ ਇਹੋ ਜਿਹੀ ਮਾਰ ਦੇਸ਼ ਤੇ ਆਈ ਹੈ, ਜਾਂ ਉਹ ਕਰੋਨਾ ਹੋਵੇ ਜਾਂ ਨੋਟਬੰਦੀ ਹੋਵੇ, ਸਭ ਤੋਂ ਪਹਿਲਾਂ ਵਪਾਰੀ ਵਰਗ ਹੀ ਮਰਦਾ। ਤੇ ਉਹਦੇ ਕਰਕੇ ਸਰਕਾਰ ਨੂੰ ਬੜਾ ਸੋਚ ਕੇ ਸਾਰੇ ਫੈਸਲੇ ਲੈਣੇ ਚਾਹੀਦੇ ਆ ਵੀ ਜੇ ਬੜੀ ਸੂਝਵਾਨਤਾ ਨਾਲ ਜੇ ਮਸਲਾ ਕੋਈ ਹੱਲ ਹੋ ਸਕਿਆ ਤਾਂ ਸਭ ਤੋਂ ਪਹਿਲਾਂ ਉਹ ਕਰਨਾ ਚਾਹੀਦਾ।
ਲੋਕ ਵੀ ਬਹੁਤ ਜ਼ਿਆਦਾ ਪੈਨਿਕ ਨੇ, ਰਾਸ਼ਨ ਭਰਵਾ ਰਹੇ ਨੇ ਲੋਕ ਆਪਣੇ ਘਰਾਂ ਦੇ ਵਿੱਚ ਕਿ ਪਤਾ ਨਹੀਂ ਹੁਣ ਕੀ ਹੋ ਜਾਏਗਾ। ਤੇ ਤੁਸੀਂ ਕਿਵੇਂ ਦੇਖਦੇ ਹੋ, ਜੇ ਇਹ ਜੰਗ ਲੱਗਦੀ ਹੈ ਤਾਂ ਫਿਊਚਰ ਕਿੱਦਾਂ ਦਾ ਹੋਊਗਾ?
ਜੰਗ ਹੋਏਗੀ ਤੇ ਹਰ ਬੰਦੇ ਨੂੰ ਨੁਕਸਾਨ ਹੈ। ਸਭ ਤੋਂ ਪਹਿਲੇ ਸਾਡਾ ਧੰਦਾ ਇਫੈਕਟ ਕਰੇਗਾ। ਅੱਜ ਹੀ ਬਾਜ਼ਾਰ 'ਚ ਗਾਹਕ ਨਹੀਂ ਹੈਗਾ ਤਿੰਨ ਚਾਰ ਦਿਨ ਤੋਂ, ਤੇ ਉਹਦੀ ਇਹ ਖਬਰ ਆਣੀ ਸ਼ੁਰੂ ਹੋਈ ਕਿ ਲੜਾਈ ਹੋ ਸਕਦੀ ਹੈ। ਉਸ ਚੀਜ਼ ਦਾ ਹੁਣੇ ਇੰਨਾ ਇਫੈਕਟ ਹੈ, ਤਾਂ ਜੇ ਜੰਗ ਦਾ ਕੋਈ ਅਸਾਰ ਬਣਦਾ ਤਾਂ ਕੋਈ ਧੰਦੇ ਸਾਰਿਆਂ ਦੇ ਬੰਦ ਹੋਣਗੇ। ਆਮ ਬੰਦੇ ਲਈ ਸਰਵਾਈਵ ਕਰਨਾ ਹੋਰ ਮੁਸ਼ਕਿਲ ਹੋ ਜਾਏਗਾ ਜੀ।
ਜਿਹੜੇ ਪੰਜਾਬ ਦੇ ਲੋਕ ਹੈ ਖਾਸ ਕਰਕੇ, ਉਹ ਸਭ ਨਾਲੋਂ ਵੱਡੇ ਦੇਸ਼ ਭਗਤ ਹੈ। ਕਿਸੇ ਨੂੰ ਕੋਈ ਸਰਟੀਫਿਕੇਟ ਨਹੀਂ ਚਾਹੀਦਾ ਦੇਸ਼ ਭਗਤੀ ਦਾ, ਬਟ ਤੁਹਾਨੂੰ ਮੈਂ ਇਹ ਦੱਸ ਦਿੰਦਾ ਕਿ ਪੰਜਾਬ ਵਾਸੀਆਂ ਕੋ ਦੇਸ਼ ਭਗਤੀ ਦੇ ਏਡੇ ਏਡੇ ਵੱਡੇ ਸਰਟੀਫਿਕੇਟ ਪਏ ਨੇ ਨਾ। ਜੰਗਾਂ ਇਹਨਾਂ ਨੇ ਲੜੀਆਂ, ਹਰ ਚੀਜ਼ਾਂ ਦੇ ਅੱਗੇ ਜਾ ਕੇ ਗੋਲੀਆਂ ਖਾਧੀਆਂ, ਤੇ ਇਹਨਾਂ ਨੂੰ ਸਰਟੀਫਿਕੇਟ ਦੀ ਲੋੜ ਵੈਸੇ ਹੈ ਨਹੀਂ, ਪਰ ਇਹਨਾਂ ਕੋਲ ਸਰਟੀਫਿਕੇਟ ਇਹ ਚੀਜ਼ਾਂ ਦੇ ਭਰੇ ਪਏ ਨੇ।
ਭਾਰਤ ਅਤੇ ਪਾਕਿਸਤਾਨ ਵਿਚਾਲੇ ਲਗਾਤਾਰ ਤਣਾਅ ਚੱਲ ਰਿਹਾ ਹੈ, ਇੱਕ ਦੂਜੇ ਦੇ ਉੱਪਰ ਅਟੈਕ ਜਿਹੜਾ ਲਗਾਤਾਰ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਆਮ ਲੋਕ ਜਿਹੜੇ ਨੇ ਕਈ ਤਰੀਕੇ ਦੇ ਉਹਨਾਂ ਦੇ ਮਨਾਂ ਦੇ ਵਿੱਚ ਜਿਹੜੇ ਨੇ ਖਿਆਲ ਆ ਰਹੇ ਨੇ, ਕਈ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਪੈਨਿਕ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਆਮ ਲੋਕ ਜਿਹੜੇ ਨੇ ਉਹ ਜੰਗ ਦੇ ਬਾਰੇ ਕੀ ਸੋਚਦੇ ਨੇ, ਅੱਜ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਕੁਝ ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ, ਜਾਨਣਾ ਚਾਹੁੰਦੇ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜੀ Baljit Singh Ahluwalia, President Electronic Market Phagwara Gate ਜੀ।
ਮੈਂ ਸਭ ਤੋਂ ਪਹਿਲਾਂ ਇਹ ਜਾਣਨਾ ਚਾਹੁੰਦੀ ਕਿ ਜੰਗ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ?
ਅਹ ਸਪਸ਼ਟ ਰੂਪ ਦੇ ਵਿੱਚ ਕਹਿਣਾ ਚਾਹੁੰਦਾ, ਜੰਗ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਹੋਣੀ ਚਾਹੀਦੀ, ਕਿਉਂਕਿ ਜੰਗ ਜਿਹੜਾ ਹੈਗਾ ਇਹ ਇਹਦਾ ਇੱਕ ਬੜਾ ਦੁਖਦਾਈ ਪਹਿਲੂ ਹੁੰਦਾ ਹੈ। ਜਿਹੜਾ ਸ਼ਾਸਕ ਹੁੰਦਾ ਹੈ ਨਾ, ਆਲ ਓਵਰ ਵਰਲਡ ਜੇ ਦੇਖਿਆ ਜਾਵੇ, ਜਿਹੜਾ ਸ਼ਾਸਕ ਦੀ ਪਹਿਲ ਹੋਣੀ ਚਾਹੀਦੀ ਜੰਗ ਨੂੰ ਰੋਕਣਾ। ਤੇ ਕਿਉਂਕਿ ਜੇ ਜੰਗ ਹੁੰਦੀ ਹੈ ਉਹਦੇ ਵਿੱਚ ਬੜੇ ਇਨੋਸੈਂਟ ਲੋਕ ਮਾਰੇ ਜਾਂਦੇ ਨੇ, ਤੇ ਅਸੀਂ ਨਹੀਂ ਚਾਹੁੰਦੇ ਜੰਗ ਹੋਵੇ, ਕਿਉਂਕਿ ਸਭ ਤੋਂ ਬੁਰਾ ਪ੍ਰਭਾਵ ਇਸ ਜੰਗ ਦਾ ਪੰਜਾਬ ਲਈ ਘਾਤਕ ਹੋਏਗੀ, ਤੇ ਅਸੀਂ ਨਹੀਂ ਚਾਹੁੰਦੇ ਜੰਗ ਹੋਵੇ।
ਮਤਲਬ ਆਸਾਰ ਤਾਂ ਬਣਦੇ ਹੋਏ ਨਜ਼ਰ ਆ ਰਹੇ ਨੇ, ਲੋਕ ਵੀ ਬਹੁਤ ਜ਼ਿਆਦਾ ਪੈਨਿਕ ਨੇ, ਰਾਸ਼ਨ ਭਰਵਾ ਰਹੇ ਨੇ ਲੋਕ ਆਪਣੇ ਘਰਾਂ ਦੇ ਵਿੱਚ ਕਿ ਪਤਾ ਨਹੀਂ ਹੁਣ ਕੀ ਹੋ ਜਾਏਗਾ। ਤੇ ਤੁਸੀਂ ਕਿਵੇਂ ਦੇਖਦੇ ਹੋ, ਜੇ ਇਹ ਜੰਗ ਲੱਗਦੀ ਹੈ ਤਾਂ ਫਿਊਚਰ ਕਿੱਦਾਂ ਦਾ ਹੋਊਗਾ?
ਦੇਖੋ ਜੀ, ਦੋ ਚੀਜ਼ਾਂ ਦੱਸਣਾ ਚਾਹੁੰਦਾ। ਇੱਕ, ਜੰਗ ਲੱਗਦੀ ਹੈ, ਫਿਊਚਰ ਕੀ ਹੋਏਗਾ ਤਾਂ ਮੈਂ ਬਾਅਦ ਚ ਦੱਸਾਂਗਾ। ਇਹਨੂੰ ਲੋਕਾਂ ਦੇ ਅੱਗੇ ਰਿਕੁਐਸਟ ਹੈ, ਇਹਨੂੰ ਨਾ ਪੋਲੀਟੀਕਲ ਇਸ਼ੂ ਤੱਕ ਸੀਮਿਤ ਨਾ ਰਹਿਣ ਦਿਓ, ਕਿਉਂਕਿ ਪੋਲੀਟੀਕਲ ਇਸ਼ੂ ਇਹ ਉੱਠਿਆ ਸੀ, ਜਿੱਦਾਂ ਕਈ ਲੋਕਾਂ ਦੀ ਆਵਾਜ਼ ਸੀ ਜੰਗ ਕਰੋ ਜੀ, ਹਮਲਾ ਕਰੋ, ਹਮਲਾ ਕਰੋ, ਉਕਸਾਉਂਦੇ ਨੇ। ਉਕਸਾਹਟ ਨਹੀਂ ਹੋਣੀ ਚਾਹੀਦੀ। ਉਹਨਾਂ ਨੂੰ ਇਹਦਾ ਬੈਕ ਨਹੀਂ ਪਤਾ ਕਿ ਵੀ ਇਹ ਉਕਸਾਹਟ ਦੇ ਨਾਲ ਜਦੋਂ ਜੰਗ ਛਿੜਦੀ ਏ ਉਹਦਾ ਨੁਕਸਾਨ ਬੜਾ ਵੱਡਾ ਹੁੰਦਾ ਹੈ। ਪਹਿਲੀ ਗੱਲ ਤਾਂ ਇਹ ਉਕਸਾਵੇ ਵਿੱਚ ਨਹੀਂ ਆਉਣਾ ਚਾਹੀਦਾ ਕਿ ਵੀ ਜੰਗ ਕਰੋ, ਕਿਉਂਕਿ ਇਨਸੀਡੈਂਟ ਦੇਖੀਏ, ਜਿਹੜਾ ਪਹਿਲਗਾਮ ਇਨਸੀਡੈਂਟ ਹੋਇਆ, ਬਹੁਤ ਘਿਨਾਉਣੀ ਹਰਕਤ ਹੋਈ ਹੈ। ਕਿਉਂਕਿ ਗੱਲ ਉੱਥੇ ਆ ਗਈ ਕਿ ਆਤੰਕਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ। ਜੇ ਉਹਨਾਂ ਨੇ ਕਾਰਾ ਕੀਤਾ, ਪਹਿਲਾਂ ਤਾਂ ਜਿਨ੍ਹਾਂ ਨੇ ਕਾਰਾ ਕੀਤਾ ਉਹਨਾਂ ਨੂੰ ਫੜਨਾ ਚਾਹੀਦਾ, ਉਹਨਾਂ ਨੂੰ ਸ਼ਰੇਆਮ ਫਾਂਸੀ ਤੇ ਲਟਕਾਉਣਾ ਚਾਹੀਦਾ, ਸ਼ਰੇਆਮ ਫੜ ਕੇ। ਹੁਣ ਉਹ ਫੜੇ ਨਹੀਂ ਗਏ ਤੇ ਆਪਾਂ ਅਗਲਾ ਮਸਲਾ ਸ਼ੁਰੂ ਕੀਤਾ ਕਿ ਹਾਂ ਵੀ ਇਹਨਾਂ ਨੇ ਹੀ ਕੀਤਾ, ਠੀਕ ਹੈ। ਉਹ ਇਹ ਗੱਲਾਂ ਨਹੀਂ ਹਜੇ ਤੱਕ ਹੋਣੀਆਂ ਚਾਹੀਦੀਆਂ ਸੀ। ਹਜੇ ਤਾਂ ਸਿਰਫ ਗੱਲ ਇਹ ਹੋਣੀ ਚਾਹੀਦੀ ਸੀ ਕਿ ਵੀ ਜਿਹੜੇ ਬੰਦੇ ਕਲਪ੍ਰਿਟ ਹੈ ਉਹਨਾਂ ਨੂੰ ਫੜੋ, ਉਹਨਾਂ ਨੂੰ ਚੌਂਕ ਦੇ ਵਿੱਚ, ਕਿਉਂਕਿ ਜਿਹੜਾ ਘਿਨਾਉਣਾ ਕੰਮ ਕੀਤਾ ਹੈ ਨਾ, ਉਹਨਾਂ ਦੀ ਸਜ਼ਾ ਗੋਲੀ ਮਾਰਨਾ ਹੈ, ਨਾ ਕਿ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਣਾ। ਤੇ ਜੰਗ ਦੀ ਸੂਰਤ ਦੇ ਵਿੱਚ ਸਭ ਨਾਲੋਂ ਵੱਡਾ ਨੁਕਸਾਨ ਪੰਜਾਬ ਨੂੰ ਹੁੰਦਾ ਹੈ। ਤੇ ਲੋਕਾਂ ਦੇ ਅੱਗੇ ਰਿਕੁਐਸਟ ਹੈਗਾ ਕਿ ਪੋਲੀਟੀਕਲ ਭੜਕਾਹਟ ਨਾ ਪਾਓ ਕਿ ਜੰਗ ਲੜੋ ਜੀ, ਜੰਗ ਲੜੋ ਜੀ, ਜੰਗ ਲੜੋ ਜੀ। ਤੇ ਇਹ ਚੀਜ਼ ਨੂੰ ਆਪਾਂ ਕੰਡੈਮ ਕਰਦੇ ਹਾਂ ਜੀ।
ਤੁਸੀਂ ਕਿਵੇਂ ਦੇਖਦੇ ਹੋ, ਬਲੈਕ ਆਊਟ ਵੀ ਲਗਾਤਾਰ ਸਰਕਾਰਾਂ ਦੇ ਵੱਲੋਂ ਕਰਵਾਇਆ ਜਾ ਰਿਹਾ, ਆਰਮੀ ਦੇ ਵੱਲੋਂ ਕਰਵਾਇਆ ਜਾ ਰਿਹਾ, ਕੀ ਸਮਰਥਨ ਦਿੰਦੇ ਹੋ ਤੁਸੀਂ ਵੀ ਬਲੈਕ ਆਊਟ ਜਿਹੜਾ ਜਿਹੜੀ ਟ੍ਰੇਨਿੰਗ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਕਿ ਜੰਗ ਦੇ ਦੌਰਾਨ ਕਿਵੇਂ ਰਹਿਣਾ ਹੈ?
ਜਿਹੜੀ ਚੀਜ਼ ਦੀ ਟ੍ਰੇਨਿੰਗ ਦੇਣੀ ਹੈ, ਟ੍ਰੇਨਿੰਗ ਦੇਣੀ ਤਾਂ ਮਾੜੀ ਗੱਲ ਨਹੀਂ ਹੈ, ਪਰ ਮੈਂ ਆਪਣੀ ਗੱਲ ਦੀ ਸ਼ੁਰੂਆਤ ਇਹ ਕਰਾਂਗਾ, ਮਨ ਜੀਤੇ ਜਗਜੀਤ। ਮਨ ਨੂੰ ਆਪਣੇ ਜਿੱਤੋ, ਜਿਹੜੀ ਚੀਜ਼ ਚੱਲਣੀ ਹੈ ਆਪਣੇ ਦਿਮਾਗ ਨਾਲ ਉਸ ਚੀਜ਼ ਨੂੰ ਚੱਲਿਆ ਜਾਵੇ, ਨਾ ਕਿ ਇਮੋਸ਼ਨਲ ਹੋ ਕੇ ਆਪਾਂ। ਪਹਿਲਗਾਮ ਦਾ ਜਿਹੜਾ ਦੁਖਦਾਈ ਘਟਨਾ ਹੋਈ ਹੈ, ਉਹ ਬਹੁਤ ਮਾੜੀ ਹੋਈ ਹੈ, ਠੀਕ ਹੈ, ਪਰ ਉਹਦੇ ਤੇ ਇਹਨਾਂ ਨੂੰ ਆਪ ਇਸ ਚੀਜ਼ ਨੂੰ, ਪਹਿਲੂ ਨੂੰ ਦੇਖਣਾ ਚਾਹੀਦਾ ਹੈ ਕਿ ਉੱਥੇ ਪਹਿਲਾਂ ਬੀਐਸਐਫ, ਆਰਸੀਐਫ ਤਿੰਨ ਪੋਸਟਾਂ ਸੀ, ਉਹ ਤੁਸੀਂ ਦਸ ਦਿਨ ਪਹਿਲਾਂ ਹਟਾਈਆਂ ਕਿਉਂ? ਇਹ ਸਰਕਾਰ ਨੂੰ ਪਹਿਲਾਂ ਆਪਣੀਆਂ ਗੱਲਾਂ ਦੇ ਜਵਾਬ ਦੇਣੇ ਚਾਹੀਦੇ ਆ ਕਿ ਨਾ ਕਿ ਦੇਸ਼ ਨੂੰ ਜੰਗ ਵਾਲੇ ਪਾਸੇ ਤੋਰਨਾ ਚਾਹੀਦਾ। ਇਹ ਜੰਗ ਇਕੱਲਾ ਇੰਡੀਆ ਔਰ ਪਾਕਿਸਤਾਨ ਦੀ ਨਹੀਂ ਹੋਏਗੀ, ਇਹ world war ਦਾ ਰੂਪ ਲੈ ਸਕਦੀ ਹੈ। ਇਸ ਕਰਕੇ ਇਹਦਾ ਸਭ ਨੂੰ ਨੁਕਸਾਨ ਹੈ, ਆਮ ਜਨਤਾ ਨੂੰ ਨੁਕਸਾਨ ਹੈ, ਸਾਰੇ ਦੇਸ਼ਾਂ ਨੂੰ ਨੁਕਸਾਨ ਹੈ। ਇਸ ਕਰਕੇ ਜੰਗ ਨਹੀਂ ਹੋਣੀ ਚਾਹੀਦੀ।
ਦੇਖਿਆ ਜਾਵੇ ਤਾਂ ਇੰਡੀਆ ਦੇ ਵੱਲੋਂ ਏਅਰ ਸਟ੍ਰਾਈਕ ਕੀਤੀ ਜਾਂਦੀ ਹੈ ਪਾਕਿਸਤਾਨ ਦੇ ਉੱਪਰ, ਉਸ ਤੋਂ ਬਾਅਦ ਲਗਾਤਾਰ ਬਾਰਡਰਾਂ ਤੇ ਗੋਲੀਬਾਰੀ ਚੱਲ ਰਹੀ ਹੈ, ਪੁੰਛ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਵੀ ਅਟੈਕ ਜਿਹੜਾ ਹੋਇਆ ਹੈ, ਲੱਗਦਾ ਨਹੀਂ ਆਮ ਪਬਲਿਕ ਦਾ ਨੁਕਸਾਨ ਬਹੁਤ ਜ਼ਿਆਦਾ ਕਿਤੇ ਹੋ ਰਿਹਾ?
ਸਰਕਾਰਾਂ ਜਿਹੜੀਆਂ, ਜੇ ਆਪਾਂ ਜਿਹੜੀ ਇਸ ਟਾਈਮ ਬੀਜੇਪੀ ਸਰਕਾਰ ਹੈਗੀ ਹੈ, ਇਹਦੀ ਸੋਚ ਪੰਜਾਬ ਲਈ ਕਦੀ ਵੀ ਵਧੀਆ ਨਹੀਂ ਰਹੀ, ਕਿਉਂਕਿ ਅਗਰ ਇਹ ਜੰਗ ਸ਼ੁਰੂਆਤ ਹੁੰਦੀ ਹੈ ਪੰਜਾਬ ਵਾਲੇ ਪਾਸਿਓਂ ਤੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੈ। ਤੇ ਉਹ ਪੰਜਾਬ ਨੂੰ ਉਹਨਾਂ ਨੇ ਕਦੀ ਜ਼ਿੰਦਗੀ 'ਚ ਆਪਣਾ ਨਹੀਂ ਸਮਝਿਆ, ਨਾ ਉਹਨਾਂ ਨੇ ਕਦੀ ਇੱਥੇ ਦੀ ਸਹਾਇਤਾ ਕੀਤੀ ਹੈ, ਨਾ ਕੋਈ ਇਹਨਾਂ ਨੇ ਇਹਨਾਂ ਬੈਨੀਫਿਟ ਦਿੱਤਾ।
ਤੁਹਾਨੂੰ ਕੀ ਲੱਗਦਾ, ਜੰਗ ਹੋਣੀ ਚਾਹੀਦੀ ਕਿ ਨਹੀਂ?
ਮੇਰੇ ਹਿਸਾਬ ਦੇ ਨਾਲ ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਨਹੀਂ।
ਘਰ 'ਚ ਬੈਠਦੇ ਹੋ, ਪਰਿਵਾਰ ਦੇ ਨਾਲ ਅਕਸਰ ਗੱਲਬਾਤ ਹੁੰਦੀ ਹੈ ਇਸ ਨੂੰ ਲੈ ਕੇ?
ਹਾਂਜੀ, ਗੱਲਬਾਤ ਹੁੰਦੀ ਹੈ, ਪਰ ਫੈਮਿਲੀ ਵੀ ਆਹੀ ਕਹਿ ਰਹੀ ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਸਾਰਿਆਂ ਦਾ ਨੁਕਸਾਨ ਆ, ਸਾਡਾ ਵੀ ਨੁਕਸਾਨ ਆ, ਉਧਰ ਉਹਨਾਂ ਦਾ ਵੀ ਨੁਕਸਾਨ ਹੈਗਾ।
ਸਰ, ਤੁਹਾਡਾ ਕੀ ਮੰਨਣਾ ਹੈ ਕਿ ਜੰਗ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ ਹੋਣੀ ਚਾਹੀਦੀ?
ਦੇਖੋ ਜੀ, ਅਗਰ ਤਾਂ ਕਿਸੇ ਨਾਲ ਵੀ ਗੱਲ ਕਰੋਗੇ, ਇੱਕੋ ਹੀ ਚੀਜ਼ ਕਹੇਗਾ ਕਿ ਲੜਾਈ ਦੇ ਵਿੱਚ ਤਾਂ ਕੋਈ ਵੀ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ। ਜਿਹੜੀ ਗੱਲ ਬੈਠ ਕੇ ਵੀ ਹੋ ਸਕਦੀ ਹੈ। ਚਲੋ ਇੰਨੇ ਸਾਲਾਂ ਤੋਂ ਬੜਾ ਕੁਝ ਹੋ ਰਿਹਾ, ਕਦੀ ਉਹਨਾਂ ਦੇ ਬੰਦੇ ਮਰ ਗਏ, ਕਦੀ ਸਾਡੇ ਮਾਰਤੇ। ਹੁਣ ਕੁਝ ਨਾਗਰਿਕ ਨੋ ਡਾਊਟ ਕਿ ਚਲੋ ਕਈਆਂ ਦਾ ਨੁਕਸਾਨ ਹੋਇਆ, ਕਈ ਪਰਿਵਾਰ ਖਤਮ ਹੋ ਗਏ ਜਾਂ ਕਈਆਂ ਦਾ ਚਲੋ ਫੈਮਿਲੀ ਡਿਸਟਰਬ ਹੋ ਗਈ, ਪਰ ਇਹਦਾ ਹੱਲ ਇਹ ਨਹੀਂ ਨਾ ਹੈਗਾ ਕਿ ਉਹਨਾਂ ਪੰਦਰਾਂ, ਵੀਹ ਜਾਂ ਤੀਹ ਬੰਦਿਆਂ ਦੇ ਚੱਕਰ ਦੇ ਵਿੱਚ ਆਪਾਂ ਤੀਹ ਚਾਲੀ ਕਰੋੜ ਬੰਦਾ ਨੁਕਸਾਨ ਪਹੁੰਚਾ ਦਈਏ। ਉਹਦੇ ਨਾਲ ਕਿੰਨਾ ਨੁਕਸਾਨ ਹੋਏਗਾ, ਫਾਈਨੈਂਸ਼ੀਅਲ ਲਾਸ ਹੋਏਗਾ, ਸਾਰਾ ਕੁਝ ਹੀ ਮਤਲਬ ਖਤਮ ਹੋਣ ਦੇ ਆਸਾਰ ਹੋ ਜਾਂਦੇ ਆ। ਬਾਕੀ ਸਾਡੇ ਅੱਜ ਤੱਕ ਦੇ ਜਿਹੜੇ ਸਾਡੇ ਜਿਹੜੇ ਪ੍ਰਧਾਨ ਮੰਤਰੀ ਜਿਹੜੇ ਸਾਰੇ ਸਾਡੇ ਭਾਰਤ ਦੇਸ਼ ਨੂੰ ਮਿਲੇ ਆ, ਨਰਿੰਦਰ ਮੋਦੀ ਜੀ, ਉਹ ਸਭ ਤੋਂ ਸਮਝਦਾਰ ਤੇ ਸੁਲਝੇ ਹੋਏ ਪ੍ਰਧਾਨ ਮੰਤਰੀ ਨੇ। ਉਹ ਕਿਸੇ ਦੇ ਪ੍ਰੈਸ਼ਰ 'ਚ ਆ ਕੇ ਕੋਈ ਇੱਦਾਂ ਦਾ ਗਲਤ ਸਟੈਪ ਨਹੀਂ ਲੈਣਗੇ ਜਿਹਦੇ ਨਾਲ ਸਾਡੇ ਦੇਸ਼ ਦਾ ਨੁਕਸਾਨ ਹੋਵੇ। ਹਾਂ, ਮੈਂ ਇੰਨਾ ਹੀ ਕਹਿਣਾ ਚਾਹਾਂਗਾ।
ਸਰ, ਕਿੱਦਾਂ ਦੇਖਦੇ ਹੋ ਤੁਸੀਂ ਬਲੈਕ ਆਊਟ, ਲਗਾਤਾਰ ਟ੍ਰੇਨਿੰਗ ਜਿਹੜੀ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਬਲੈਕ ਆਊਟ ਕਰਵਾਈ ਜਾ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ? ਸਮਰਥਨ ਦਿੰਦੇ ਹੋ ਤੁਸੀਂ ਕਿ ਆਮ ਲੋਕਾਂ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਕਿ ਲੱਗਦਾ ਆਮ ਲੋਕ ਇੰਨੇ ਸਮਰਥ ਹੈਗੇ ਨੇ ਕਿ ਜੰਗਾਂ ਦੇ ਵਿੱਚ ਲੋਕ ਜਿਹੜੇ ਸਰਵਾਈਵ ਕਰਨਗੇ?
ਨਹੀਂ, ਬਿਲਕੁਲ। ਦੇਖੋ, ਇਦਾਂ ਤਾਂ ਅ, ਕਿਸੇ ਨੂੰ ਵੀ ਤਜਰਬਾ ਨਹੀਂ ਹੈਗਾ ਵੀ ਜੰਗ ਲੱਗੇਗੀ ਤਾਂ ਕੀ ਹੋਏਗਾ। ਬਲੈਕ ਆਊਟ ਤਾਂ ਇੱਕ ਬਹੁਤ ਛੋਟਾ ਜਿਹਾ ਅ, ਹੈਗਾ ਜਿਹੜਾ ਇਹ ਤਜਰਬਾ ਇੱਕ ਕਰਾ ਰਹੇ ਨੇ ਲੋਕਾਂ ਨੂੰ। ਇੱਕ ਵਪਾਰੀ ਹੋਣ ਦੇ ਨਾਤੇ ਅ, ਉਸ ਨਿਗਾਹ ਤੋਂ ਜੇ ਦੇਖੀਏ ਤਾਂ ਇੱਕ ਬਹੁਤ ਹੀ ਇਹ ਘਾਤਕ ਗੱਲਾਂ ਨੇ। ਜੰਗ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹ ਤਾਂ ਬਾਅਦ ਦਾ ਮਸਲਾ, ਪਰ ਇਸ ਪੈਨਿਕ ਦੇ ਮਾਹੌਲ ਨਾਲ ਵਪਾਰ ਬੁਰੀ ਤਰ੍ਹਾਂ ਤਬਾਹ ਹੋ ਰਿਹਾ, ਆਮ ਲੋਕ ਬੁਰੀ ਤਰ੍ਹਾਂ ਤਬਾਹ ਹੋ ਰਹੇ ਆ। ਜਦੋਂ ਵੀ ਕੋਈ ਇਹੋ ਜਿਹੀ ਮਾਰ ਦੇਸ਼ ਤੇ ਆਈ ਹੈ, ਜਾਂ ਉਹ ਕਰੋਨਾ ਹੋਵੇ ਜਾਂ ਨੋਟਬੰਦੀ ਹੋਵੇ, ਸਭ ਤੋਂ ਪਹਿਲਾਂ ਵਪਾਰੀ ਵਰਗ ਹੀ ਮਰਦਾ। ਤੇ ਉਹਦੇ ਕਰਕੇ ਸਰਕਾਰ ਨੂੰ ਬੜਾ ਸੋਚ ਕੇ ਸਾਰੇ ਫੈਸਲੇ ਲੈਣੇ ਚਾਹੀਦੇ ਆ ਵੀ ਜੇ ਬੜੀ ਸੂਝਵਾਨਤਾ ਨਾਲ ਜੇ ਮਸਲਾ ਕੋਈ ਹੱਲ ਹੋ ਸਕਿਆ ਤਾਂ ਸਭ ਤੋਂ ਪਹਿਲਾਂ ਉਹ ਕਰਨਾ ਚਾਹੀਦਾ। ਤੇ ਬਾਕੀ ਜੰਗ ਲੱਗਣਾ ਤਾਂ ਇੱਕ ਬਹੁਤ ਹੀ ਘਾਤਕ ਹੈ। ਜੰਗ ਤਾਂ ਜੇ ਨਹੀਂ ਵੀ ਲੱਗਦੀ ਤੇ ਤਾਂ ਵੀ ਇਹ ਮਾਹੌਲ ਘਾਤਕ ਹੈ, ਕਿਉਂਕਿ ਉਹਦੇ ਨਾਲ ਵਪਾਰੀ ਵਰਗ ਤਾਂ ਪਹਿਲਾਂ ਹੀ ਬਹੁਤ ਤਬਾਹ ਹੈ। ਹਰ ਵੀ ਮੁਸ਼ਕਲ, ਜਦੋਂ ਵੀ ਕੋਈ ਮੁਸ਼ਕਲ ਆਈ ਹੈ ਤਾਂ ਸਭ ਤੋਂ ਪਹਿਲਾਂ ਵਪਾਰ ਹੀ ਤਬਾਹ ਹੋਇਆ, ਕਿਉਂਕਿ ਗਵਰਨਮੈਂਟ ਇੰਪਲਾਈ ਨੂੰ ਆਪਣੀ ਸੈਲਰੀ ਟਾਈਮ ਤੇ ਮਿਲ ਜਾਣੀ ਹੈ, ਤੇ ਜਦੋਂ ਵੀ ਤਬਾਹ ਹੋਇਆ ਵਪਾਰੀ ਵਰਗ ਹੀ ਹੋਇਆ। ਸੋ ਇਸ ਕਰਕੇ ਇੱਕ ਬਹੁਤ ਘਾਤਕ ਜਿਹੜਾ ਇਹ ਪੁਆਇੰਟ ਹੈ ਜੰਗ ਦਾ, ਇਹ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਦੋਨਾਂ ਪਾਸਿਓਂ ਹੀ ਘਾਤਕ ਸਿੱਧ ਹੋਏਗਾ।
ਮਤਲਬ ਇਸ ਟਾਈਮ ਦੇ ਵੀ ਸਰਕਮਸਟੈਂਸਸ ਜਿਹੜੇ ਹੈਗੇ ਉਹ ਬਹੁਤ ਜ਼ਿਆਦਾ ਪੈਨਿਕ ਵਾਲੇ ਚੱਲ ਰਹੇ ਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਪੈਨਿਕ ਮਾਹੌਲ ਬਣਿਆ ਹੋਇਆ ਸ਼ਹਿਰ ਦੇ ਵਿੱਚ, ਬਿਲਕੁਲ ਆਵਾਜਾਈ ਠੱਪ ਹੈ। ਜੇ ਅੱਜ ਰਾਤੀ ਅੱਠ ਤੋਂ ਨੌ ਦਾ ਇਹਨਾਂ ਨੇ ਐਲਾਨ ਕੀਤਾ ਤਾਂ ਉਹਦੇ ਨਾਲ ਸਾਰਾ ਦਿਨ ਹੀ ਪ੍ਰਭਾਵਿਤ ਆ। ਕੋਈ ਵੀ ਬਾਹਰਲਾ ਵਪਾਰੀ ਨਾ ਕੋਈ ਅ, ਸ਼ਹਿਰ ਦੇ ਵਿੱਚ ਆ ਰਿਹਾ ਤੇ ਨਾ ਕੋਈ ਸ਼ਹਿਰ ਤੋਂ ਬਾਹਰ ਜਾ ਰਿਹਾ।
ਸਰ, ਦੇਖਿਆ ਜਾ ਰਿਹਾ ਕਿ ਲੋਕ ਨਾ ਮਾਰਟਸ ਦੇ ਵਿੱਚ ਬੜਾ ਜਾ ਰਹੇ ਨੇ, ਰਾਸ਼ਨ ਭਰਾਉਣਾ ਸ਼ੁਰੂ ਕਰਤਾ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ, ਪੈਨਿਕ ਦਾ ਇਸ ਵਕਤ ਪੂਰਾ ਮਾਹੌਲ ਹੋ ਚੁੱਕਾ ਹੈ। ਉਹ ਮਤਲਬ ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਮੈਮ, ਸਿੰਪਲ ਜੀ ਗੱਲ ਹੈ, ਜਿਹੜੇ ਬੰਦੇ ਦੇ ਕੋਲ ਰਿਸੋਰਸਿਸ ਹੈ ਨਹੀਂ, ਜਦੋਂ ਜਿਹਨੂੰ ਬੰਦੇ ਨੂੰ ਇਸ ਚੀਜ਼ ਦੇ ਬਾਰੇ ਪਤਾ ਨਹੀਂਗਾ, ਉਹ ਇਹਦੇ ਨਾਲ ਕਿੱਦਾਂ ਰਿਐਕਟ ਕਰੇਗਾ, ਉਹਨੂੰ ਆਪ ਨੂੰ ਨਹੀਂ ਪਤਾ। ਹੁਣ ਜੰਗ ਜਿਹੜਾ ਵਰਡ ਹੈ ਉਹ ਕਹਿਣਾ ਬਹੁਤ ਸੌਖਾ ਹੈਗਾ, ਬਟ ਇਹਦੇ ਕਨਸੀਕੁਐਂਸਿਸ ਤੁਹਾਨੂੰ ਜੇ ਪਤਾ ਹੋਣ ਤੇ ਇੰਡੀਆ ਅੱਜ ਦੇ ਟਾਈਮ 'ਚ ਕੋਈ ਬਹੁਤ ਵਧੀਆ ਫਾਈਨੈਂਸ਼ੀਅਲ ਸਟੇਟ ਤੇ ਨਹੀਂ ਹੈਗੀ, ਹੈਲਥ ਸਟੇਟ ਤੇ ਨਹੀਂ ਹੈਗੀ, ਸਿਕਿਉਰਿਟੀ ਕੌਂਸਲ ਤੇ ਜ਼ੀਰੋ ਹੋਏ ਪਏ ਨੇ। ਤੇ ਤੁਹਾਨੂੰ ਕੀ ਲੱਗਦਾ ਹੈਗਾ ਜੇ ਇਹ war ਵਰਡ ਜਿਹੜਾ ਲੋਕੀ ਕਹਿੰਦੇ ਜੰਗ ਲੱਗੇਗੀ ਤੇ ਜੰਗ ਤੇ ਹੋਣੀ ਚਾਹੀਦੀ, ਨਹੀਂ ਚਾਹੀਦੀ, ਬਹੁਤ ਔਖਾ ਕੰਮ ਹੈ। ਜੇ ਜੰਗ ਲੱਗੀ ਐਟ ਐਨੀ ਪੁਆਇੰਟ ਤੇ ਆਪਣੀ ਜਿਹੜੀ ਇੰਡੀਅਨ ਇਕੋਨਮੀ ਹੈਗੀ ਆ ਉਹ ਸਿੱਧਾ ਹੀ ਵੀਹ ਸਾਲ ਪਿੱਛੇ ਚੱਲ ਜਾਏਗੀ। ਆਪਾਂ ਕੋਈ ਐਡੇ ਵਿਕਸਿਤ ਨਹੀਂ ਹੈਗੇ ਕਿ ਆਪਾਂ ਵੀਹ ਸਾਲ ਪਿੱਛੇ ਜਾਣਾ ਅਫੋਰਡ ਕਰ ਸਕੀਏ। ਜਿਹੜਾ ਸੋਸ਼ਲ ਬੰਦਾ ਹੈ, ਤੁਸੀਂ ਕਹਿੰਦੇ ਜੰਗ ਲੱਗੀ, ਜਿਹੜੇ ਪਾਵਰ ਅੱਛੇ ਬੰਦੇ ਨੇ, ਹੁਣ ਤੁਸੀਂ ਸਮਝੋ ਜਿਹੜੇ ਮਿਨਿਸਟਰ ਨੇ, ਜਿਹੜੇ ਆ ਆਰਡਰ ਦੇ ਰਹੇ ਨੇ ਜਾਂ ਆਰਮੀ ਵਾਲੇ ਜਾਂ ਜੋ ਕੁਝ ਵੀ ਹੈਗਾ, ਜਿਹੜਾ ਮੇਨ ਹੈੱਡ ਬੈਠੇ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਉਹਨਾਂ ਨੇ ਉੱਥੇ ਹੀ ਬੈਠਣਾ, ਉੱਥੇ ਹੀ ਖਾਣਾ ਹੈ। ਵੱਡੇ ਜਿਹੜਾ ਵਰਗ ਹੈ, ਜਿਹੜਾ ਅਮੀਰ ਵਰਗ ਹੈ, ਉਹਨਾਂ ਨੂੰ ਵੀ ਕੋਈ ਫਰਕ ਨਹੀਂ ਪੈਣਾ। ਫਰਕ ਪੈਣਾ ਸਾਨੂੰ, ਗ- ਅ ਜਿਹੜਾ ਇਨੋਸੈਂਟ ਦੋਨੋਂ ਪਾਸੇ ਦਾ, ਭਾਵੇਂ ਪਾਕਿਸਤਾਨ ਦਾ ਹੋਵੇ ਭਾਵੇਂ ਇੰਡੀਆ ਦਾ ਹੋਵੇ, ਜਿਹੜਾ ਇਨੋਸੈਂਟ ਬੰਦਾ ਹੈ ਬਸ ਉਹੀ ਮਰਨਾ ਹੈਗਾ ਵਾ। ਜਿਹੜੇ ਪਾਵਰ ਦੇ ਵਿੱਚ ਬੰਦੇ ਨੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਬੋਲਣਾ ਉਹਨਾਂ ਨੇ ਹੈਗਾ, ਮੂੰਹੋਂ ਜ਼ੁਬਾਨ ਤੋਂ ਕੱਢ ਦੇਣਾ ਹੈਗਾ, ਪਰ ਉਸ ਤੋਂ ਬਾਅਦ ਕਨਸੀਕੁਐਂਸਿਸ ਕਿੱਦਾਂ ਭੁਗਤਣੇ ਪੈਣੇ ਉਹ ਨਾ ਉਹਨਾਂ ਨੂੰ ਪਤਾ ਤੇ ਨਾ ਸਾਨੂੰ ਪਤਾ। ਤੇ ਜਿੱਦਾਂ ਤੁਸੀਂ ਕਹਿ ਰਹੇ ਕਿ ਡੀਮਾਰਟ ਖਤਮ ਹੋ ਰਹੇ ਨੇ, ਇਹ ਤੇ ਹਲੇ ਬਿਲਕੁਲ ਸ਼ੁਰੂਆਤ ਹੈ। ਤੁਸੀਂ ਕਹੋਗੇ ਕੱਲ ਨੂੰ ਜਿੱਦਾਂ ਹੁਣ ਬਲੈਕ ਆਊਟ ਹੋ ਗਿਆ, ਜਿਵੇਂ ਅੱਜ ਹੁਣ ਆਇਆ, ਇਹਨਾਂ ਨੇ ਮੌਕ ਡਰਿਲ ਕਰਨੀ ਹੈਗੀ ਹੈ, ਉਸ ਤੋਂ ਬਾਅਦ ਕਨਸੀਕੁਐਂਸਿਸ ਹੋਰ ਮਾੜੇ ਹੋ ਜਾਣੇ ਨੇ। ਲੋਕਾਂ ਨੇ ਲਾਲਚੀ ਹੋਣਾ ਸ਼ੁਰੂ ਹੋ ਜਾਣਾ, ਆਪਣੇ ਘਰ ਭਰਨੇ ਸ਼ੁਰੂ ਕਰ, ਪੈਸੇ ਬੈਂਕਾਂ ਚੋਂ ਕਢਾਉਣੇ ਸ਼ੁਰੂ ਹੋ ਜਾਣੇ ਨੇ, ਜਿਵੇਂ ਘਰ 'ਚ ਤਾਂ ਬੜੇ ਸੇਫ ਨੇ।
ਆਪਣੇ ਇੰਡੀਆ ਦੇ ਆਪਣੇ ਅੰਦਰਲੇ ਹੀ ਕੋਈ ਸੇਫਟੀ ਨਹੀਂ ਕਿ ਤੇ ਬਾਹਰੋਂ ਤੋਂ ਤੁਸੀਂ ਲੜ ਕੇ ਕਿੱਥੇ ਹੀ ਪਹੁੰਚ ਜਾਓਗੇ, ਤੁਹਾਨੂੰ ਵੀ ਨਹੀਂ ਪਤਾ ਤੇ ਮੈਨੂੰ ਵੀ ਨਹੀਂ ਪਤਾ ਇਸ ਗੱਲ ਦਾ। ਤੇ
ਤਾਂ ਸਰ, ਤੁਹਾਨੂੰ ਕਿੱਦਾਂ ਲੱਗਦਾ ਵੀ ਇਹ ਜੰਗ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ?
ਨਹੀਂ ਜੀ, ਬਿਲਕੁਲ ਨਹੀਂ ਹੋਣੀ ਚਾਹੀਦੀ। ਇਸ ਨਾਲ ਹਰ ਇੱਕ ਬੰਦੇ ਦਾ ਨੁਕਸਾਨ ਹੈ, ਕਿਸੇ ਦਾ ਕੋਈ ਫਾਇਦਾ ਨਹੀਂ ਜੰਗ ਦੇ ਵਿੱਚ। ਜੰਗ ਹੋਏਗੀ ਤੇ ਹਰ ਬੰਦੇ ਦਾ ਨੁਕਸਾਨ ਹੈ। ਸਭ ਤੋਂ ਪਹਿਲੇ ਸਾਡਾ ਧੰਦਾ ਇਫੈਕਟ ਕਰੇਗਾ। ਅੱਜ ਹੀ ਬਾਜ਼ਾਰ 'ਚ ਗਾਹਕ ਨਹੀਂ ਹੈਗਾ ਤਿੰਨ ਚਾਰ ਦਿਨ ਤੋਂ, ਤੇ ਉਹਦੀ ਇਹ ਖਬਰ ਆਣੀ ਸ਼ੁਰੂ ਹੋਈ ਕਿ ਲੜਾਈ ਹੋ ਸਕਦੀ ਹੈ। ਉਸ ਚੀਜ਼ ਦਾ ਹੁਣੇ ਇੰਨਾ ਇਫੈਕਟ ਹੈ ਤਾਂ ਜੇ ਜੰਗ ਦਾ ਕੋਈ ਅਸਾਰ ਬਣਦਾ ਤਾਂ ਕੋਈ ਧੰਦੇ ਸਾਰਿਆਂ ਦੇ ਬੰਦ ਹੋਣਗੇ। ਆਮ ਬੰਦੇ ਲਈ ਸਰਵਾਈਵ ਕਰਨਾ ਹੋਰ ਮੁਸ਼ਕਿਲ ਹੋ ਜਾਏਗਾ ਜੀ।
ਇਸ ਇਸ ਵਕਤ ਇਹ ਹੌਟ ਟੌਪਿਕ ਹੈ ਜੀ, ਘਰਾਂ ਦੇ ਵਿੱਚ ਬੜੀ ਚਰਚਾ ਹੋ ਰਹੀ ਹੈ। ਪਰਿਵਾਰ 'ਚ ਜਦੋਂ ਇਕੱਠੇ ਬਹਿੰਦੇ ਹੋ, ਕਦੀ ਪਰਿਵਾਰ 'ਚ ਇਸ ਗੱਲ ਨੂੰ ਲੈ ਕੇ ਚਰਚਾ ਹੁੰਦੀ ਹੈ ਤੁਹਾਡੇ?
ਹਾਂਜੀ, ਪਰਿਵਾਰਾਂ 'ਚ ਦੇਖੋ ਜੀ, ਮੋਸਟਲੀ ਆਪਾਂ ਫਰੈਂਡ ਸਰਕਲ 'ਚ ਵੀ ਦੇਖਦੇ ਹਾਂ, ਪਰਿਵਾਰਾਂ 'ਚ ਚਰਚਾ ਹੁੰਦੀ ਹੈ। ਕੋਈ ਵੀ ਜੰਗ ਦਾ ਹਾਮੀ ਨਹੀਂ ਹੁੰਦਾ। ਹਾਮੀ ਤਾਂ ਨਹੀਂ ਹੁੰਦੇ ਕਿਉਂਕਿ ਇਹਦੇ ਜਿਹੜੇ ਨਤੀਜੇ ਬਹੁਤ ਹੀ ਭਿਆਨਕ ਹੁੰਦੇ ਨੇ। ਆਪਾਂ ਜੰਗ ਕਹਿ ਦਿੰਦੇ ਆ, ਇੱਕ ਜਿਹੜਾ ਈਗੋ ਸੈਟੀਸਫੈਕਸ਼ਨ ਹੁੰਦੀ ਨਾ ਕਿਸੇ ਦੇਸ਼ ਦੀ, ਈਗੋ ਜਿਹੜੀ ਹੈ ਉਹ ਉਹ ਬੜੀ ਬੜੀ ਅਹਿਮ ਹੁੰਦੀ ਹੈ। ਜਦੋਂ ਆਪਾਂ ਦਿਖਾਣਾ ਚਾਹੁੰਦੇ ਹਾਂ ਅਸੀਂ ਇਹ ਕਰ ਸਕਦੇ, ਉਹ ਕਰ ਸਕਦੇ, ਉਹ ਨਹੀਂ ਹੋਣੀ ਚਾਹੀਦੀ। ਰਾਜਾ ਉਹੀ ਹੈ ਜਿਹੜਾ ਸਭ ਤੋਂ ਪਹਿਲਾਂ ਕਿਸੇ ਲੜਾਈ ਨੂੰ ਟਾਲੇ।
ਬਿਲਕੁਲ।
ਫਿਰ ਬੰਦਾ ਕਹਿੰਦਾ ਸਿਰ ਤੇ ਪੈ ਗਈ, ਫਿਰ ਤੂੰ ਛੱਡਣੀ ਨਹੀਂ। ਮੇਰੀ ਗੱਲ ਦਾ ਫੋਲੋ ਕਰ ਰਹੇ ਜੀ? ਸਾਨੂੰ ਇਹ ਵੇ ਕਿ ਸਭ ਤੋਂ ਪਹਿਲਾਂ ਸਿਸਟਮ ਇਹ ਬਣਾਉਣਾ ਚਾਹੀਦਾ ਜਿਹੜਾ ਸ਼ਾਂਤੀਪੂਰਵਕ ਕੰਮ ਜਿਹੜੇ ਚਾਹੀਦੇ ਨੇ। ਕੋਈ ਚੀਜ਼ ਵਿਦ ਪ੍ਰੂਫ ਆਪਾਂ ਜਦੋਂ ਆਪਾਂ ਅਗਲਾ ਐਕਸ਼ਨ ਲੈਂਦੇ ਆ, ਉਹ ਜਿਹੜਾ ਦੇਸ਼ ਦੇ ਹਿੱਤ ਲਈ ਵੀ ਹੁੰਦਾ। ਅਸੀਂ ਖਾਲੀ ਲੋਕਾਂ ਨੂੰ ਖੁਸ਼ ਕਰਨ ਲਈ ਕੁਝ ਨਹੀਂ ਕਰਨਾ, ਅਸੀਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਵੀ ਹੈਗੀਆਂ। ਤੇ ਘਰਾਂ ਦੇ ਵਿੱਚ ਵੀ ਜਿੱਦਾਂ ਤੁਸੀਂ ਪੁੱਛਿਆ ਹੈ ਕਿ ਇਹੀ ਗੱਲਾਂ ਹੁੰਦੀਆਂ ਕਿ ਹਾਂ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਲੇਡੀਜ਼ ਲੋਕਾਂ 'ਚ ਤਾਂ ਜ਼ਿਆਦਾ ਪੈਨਿਕ ਪੈ ਜਾਂਦੀ ਹੈ ਕਿ ਵੀ ਆਹ ਵੀ ਇਕੱਠਾ ਕਰ ਲਓ ਜੀ, ਇੱਦਾਂ ਕਰ ਲਓ, ਉੱਦਾਂ ਕਰ ਲਓ। ਤੇ ਇਸ ਟਾਈਮ ਪੈਨਿਕ ਦਾ ਮਾਹੌਲ ਬਹੁਤ ਹੈ। ਹੁਣ ਹੁਣ ਜਿੱਦਾਂ ਵਪਾਰ ਪ੍ਰਭਾਵਿਤ ਹੁੰਦਾ, ਬਹੁਤ ਤੇਜ਼ੀ ਨਾਲ ਜ਼ਿਆਦਾ ਪ੍ਰਭਾਵਿਤ ਹੁੰਦਾ। ਹੁਣ ਫਰਜ਼ ਕਰੋ ਅੱਜ ਮੌਕ ਡਰਿਲ ਲਈ ਇੱਕ ਰਿਹਰਸਲ ਹੈ, ਜਦੋਂ ਜਿੱਦਾਂ ਫਰਜ਼ ਕਰੋ ਅੱਠ ਵਜੇ ਦਾ ਟਾਈਮ ਹੋਣਾ ਤੇ ਦੁਕਾਨਾਂ ਸੱਤ ਵਜੇ ਬੰਦ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਬਿਲਕੁਲ।
ਉਹੀ ਜਿਹੜਾ ਸ਼ਾਮੀ ਜਿਹੜਾ ਸ਼ਾਮ ਦਾ ਕਸਟਮਰ ਹੈ ਉਹ ਸਾਢੇ ਛੇ ਸੱਤ ਵਜੇ ਨਿਕਲਦਾ। ਉਹ ਜਿਹੜਾ ਸ਼ਾਮ ਵਾਲਾ ਕੰਮ ਹੈ ਉਹ ਅਰਥ ਵਿਵਸਥਾ 'ਤੇ ਫਰਕ ਪੈਂਦਾ। ਉਹ ਬੜੇ ਬੰਦਿਆਂ ਨੇ ਸ਼ਾਮੀ ਨਹੀਂ ਪਹੁੰਚਣਾ, ਕਿਉਂਕਿ ਦੁਕਾਨਾਂ ਸਾਨੂੰ ਪਹਿਲਾਂ ਬੰਦ ਕਰਨੀਆਂ ਪੈਣੀਆਂ, ਕਿਉਂਕਿ ਕੋਈ ਵੀ ਆਰਡਰ ਆਉਣਗੇ ਉਹਨਾਂ ਨੂੰ ਓਬੇ ਕਰਨਾ ਸਾਰਿਆਂ ਦਾ ਫਰਜ਼ ਬਣਦਾ।
ਬਿਲਕੁਲ।
ਠੀਕ ਹੈ ਜੀ। ਤੇ ਉਹ ਜਿਹੜਾ ਸ਼ਾਮ ਵਾਲਾ ਦੋ ਘੰਟੇ ਦਾ ਕੰਮ ਹੋਏਗਾ ਉਹ ਸਾਡਾ ਠੱਪ ਹੋ ਜਾਏਗਾ। ਤੇ ਸਾਡੀ ਤਾਂ ਕੋਸ਼ਿਸ਼ ਸੀ ਕਿ ਵੀ ਇੱਕ ਹੋਰ ਸੀਗਾ ਕਿ ਮੌਕ ਡਰਿਲ ਵੀ ਜੇ ਹੁੰਦੀ ਤੇ ਨੌ ਤੋਂ ਦਸ ਹੋ ਜਾਂਦੀ, ਜਿੱਦਾਂ ਕਈ ਸਿਟੀਆਂ 'ਚ ਨੌ ਤੋਂ ਦਸ ਹੁੰਦੀ ਹੈ, ਥੋੜ੍ਹਾ ਵਪਾਰ ਨੂੰ ਹੋਰ ਟਾਈਮ ਮਿਲ ਜਾਂਦਾ। ਤੇ ਚਲੋ ਜੋ ਸਰਕਾਰ ਦਾ ਦੇਸ਼ ਹੈ, ਕਿਉਂਕਿ ਸਭ ਤੋਂ ਪਹਿਲਾਂ ਦੇਸ਼ ਹੈ, ਸਭ ਤੋਂ ਪਹਿਲਾਂ ਦੇਸ਼ ਹੈ।
ਜੀ।
ਜਿਹੜੇ ਪੰਜਾਬ ਦੇ ਲੋਕ ਹੈ ਖਾਸ ਕਰਕੇ, ਉਹ ਸਭ ਨਾਲੋਂ ਵੱਡੇ ਦੇਸ਼ ਭਗਤ ਹੈ।
ਕਿਸੇ ਨੂੰ ਕੋਈ ਸਰਟੀਫਿਕੇਟ ਨਹੀਂ ਚਾਹੀਦਾ ਦੇਸ਼ ਭਗਤੀ ਦਾ, ਬਟ ਤੁਹਾਨੂੰ ਮੈਂ ਇਹ ਦੱਸ ਦਿੰਦਾ ਕਿ ਪੰਜਾਬ ਵਾਸੀਆਂ ਕੋ ਦੇਸ਼ ਭਗਤੀ ਦੇ ਏਡੇ ਏਡੇ ਵੱਡੇ ਸਰਟੀਫਿਕੇਟ ਪਏ ਨੇ ਨਾ, ਜੰਗਾਂ ਇਹਨਾਂ ਨੇ ਲੜੀਆਂ, ਹਰ ਚੀਜ਼ਾਂ ਦੇ ਅੱਗੇ ਜਾ ਕੇ ਗੋਲੀਆਂ ਖਾਧੀਆਂ, ਤੇ ਇਹਨਾਂ ਨੂੰ ਸਰਟੀਫਿਕੇਟ ਦੀ ਲੋੜ ਵੈਸੇ ਹੈ ਨਹੀਂ, ਪਰ ਇਹਨਾਂ ਕੋਲ ਸਰਟੀਫਿਕੇਟ ਇਹ ਚੀਜ਼ਾਂ ਦੇ ਭਰੇ ਪਏ ਨੇ।
ਮੈਂ ਤੁਹਾਡੇ ਕੋਲ ਜਾਨਣਾ ਚਾਹੁੰਦੀ ਹਾਂ ਕਿ ਇੰਡੀਆ ਦੇ ਵੱਲੋਂ ਏਅਰ ਸਟ੍ਰਾਈਕ ਕੀਤੀ ਗਈ ਪਾਕਿਸਤਾਨ ਤੇ, ਉਸ ਤੋਂ ਬਾਅਦ ਹੁਣ ਲਗਾਤਾਰ ਬਾਰਡਰ ਤੇ ਤਣਾਅ ਵਧਿਆ ਹੋਇਆ, ਗੋਲੀਬਾਰੀ ਚੱਲ ਰਹੀ ਹੈ, ਪੁੰਛ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਅਟੈਕ ਕੀਤਾ ਗਿਆ ਗੁਰਦੁਆਰਾ ਸਾਹਿਬ ਤੇ। ਕਿਵੇਂ ਦੇਖਦੇ ਹੋ ਇਸ ਸਿਚੁਏਸ਼ਨ ਨੂੰ? ਕਿਉਂਕਿ ਉੱਥੇ ਦੇ ਲੋਕ, ਬਾਰਡਰ ਏਰੀਆ ਦੇ, ਰਿਮੋਟ ਏਰੀਆ ਦੇ ਲੋਕ ਤਾਂ ਪਹਿਲਾਂ ਹੀ ਬਹੁਤ ਡਰੇ ਹੋਏ ਨੇ।
ਮੈਮ ਦੇਖੋ, ਸੋਸ਼ਲ ਮੀਡੀਆ ਦੇ ਬੇਸਿਸ ਤੇ ਮੈਂ ਚੱਲਾਂ ਤੇ ਮੈਂ ਤਾਂ ਕਦੀ ਸੋਸ਼ਲ ਮੀਡੀਆ ਨੂੰ ਮੰਨਣਾ ਹੀ ਨਹੀਂ ਚਾਹਾਂਗਾ ਰਿਐਲਿਟੀ ਇਫੈਕਟ ਦੇ ਵਿੱਚ। ਰੀਜ਼ਨ ਬੀਇੰਗ, ਦਸ ਮੂੰਹ ਤੇ ਦਸ ਗੱਲਾਂ ਨੇ। ਹੁਣ ਕਹਿੰਦੇ ਨੇ ਕਿ ਜਿਵੇਂ ਕੱਲ ਏਅਰ ਸਟ੍ਰਾਈਕ ਹੋਈ, ਬੰਬ ਸਟ੍ਰਾਈਕ ਹੋਈ, ਨੌ ਤੋਂ ਦਸ ਅਲੱਗ-ਅਲੱਗ ਉਗਰਵਾਦੀ ਪੁਆਇੰਟ ਹੋਏ ਲੱਭੇ, ਸਾਰਾ ਕੁਝ ਕੀਤਾ ਹੈ। ਮੈਨੂੰ ਇੱਕ ਸਿੰਪਲ ਜੀ ਗੱਲ ਦਾ ਜਵਾਬ ਦਿਓ ਕਿ ਜਦੋਂ ਇੱਥੇ ਚਾਰ ਬੰਦੇ ਵੜੇ ਸੀਗੇ ਆਪਣੇ ਮੁਲਕ 'ਚ, ਉਹ ਚਾਰ ਬੰਦੇ ਅੱਜ ਤੱਕ ਨਹੀਂ ਲੱਭ ਹੋਏ, ਤੇ ਇਹਨਾਂ ਨੇ ਪਾਕਿਸਤਾਨ ਜਾ ਕੇ ਤੇ ਪਾਕਿਸਤਾਨ ਦੇ ਨੌ ਉਗਰਵਾਦੀਆਂ ਦੇ ਪ੍ਰੋਪਰ ਪੁਆਇੰਟ ਲੱਭੇ ਤੇ ਉਹਨਾਂ ਤੇ ਬੰਬਿੰਗ ਕਰਤੀ। ਕਦੀ ਏਦਾਂ ਤੁਹਾਨੂੰ ਫੈਕਟ, ਮੈਂ ਦੂਜੀ ਘੁਮਾ ਫਿਰਾ ਕੇ ਗੱਲ ਨਹੀਂ, ਫੈਕਟ ਹੋਵੇ ਨਾ ਹੋਵੇ, ਪਹਿਲਾਂ ਵੀ ਕਹਿਣਾ ਤੇ ਸੁਣਨਾ ਤੇ ਦੇਖਣਾ, ਇਹਨਾਂ 'ਚ ਬਹੁਤ ਫਰਕ ਹੈ। ਕਿਸੇ ਦੇ ਸੁਣੀ ਦੇ ਉੱਤੇ ਮੈਂ ਕਵਾਂ ਤੇ ਬਹੁਤ ਵਧੀਆ, ਚਲੋ ਇਹਨਾਂ ਨੇ ਆਪਣਾ ਅਟੈਕ ਕੀਤਾ, ਬਦਲਾ ਤੇ ਚਲੋ ਕਿਸੇ ਨੂੰ ਵੀ ਕਿਤੇ ਵੀ ਨਹੀਂ ਪਹੁੰਚਾ ਕੇ, ਹੰਕਾਰ ਤੇ ਬਦਲਾ ਇਹ ਤੇ ਇਨਸਾਨ ਦਾ ਦੁਸ਼ਮਣ ਹੀ ਹੈ, ਇਹਦੇ 'ਚ ਤੇ ਰੱਬ ਨਹੀਂ ਆਪਣੇ ਆਪ ਨੂੰ ਬਚਾ ਪਾਇਆ ਤੇ ਆਪਾਂ ਕੀ ਚੀਜ਼ ਹੈਗੇ ਆ। ਤੁਸੀਂ ਮੈਨੂੰ ਇਹ ਫੈਕਟ ਦੇ ਦਿਓ ਕਿ ਇਹਦੇ ਨਾਲ ਕੋਈ ਪੀਸ, ਕੋਈ ਸੋਲਿਊਸ਼ਨ ਨਿਕਲਿਆ ਤੇ ਮੈਂ ਤੁਹਾਡੀ ਗੱਲ ਮੰਨ ਜਾਗਾ। ਇਹਦੇ ਨਾਲ ਕਿਸੇ ਦਾ ਕੋਈ ਸੋਲਿਊਸ਼ਨ ਨਹੀਂ ਨਿਕਲਿਆ। ਤੁਸੀਂ ਕਹੋਗੇ ਕਿ ਉੱਗਰ ਉਗਰਵਾਦੀ ਮਰ ਗਏ, ਕੋਈ ਕਾਊਂਟ ਹੋਵੇ, ਕੋਈ ਪ੍ਰੋਪਰ ਠੋਸ ਪ੍ਰੂਫ ਹੋਵੇ ਕਿ ਹਾਂ ਉਗਰਵਾਦੀਆਂ ਦੇ ਪੁਆਇੰਟ। ਹੁਣ ਪਾਕਿਸਤਾਨ ਦੀ ਜੇ ਮੈਂ ਵੀਡੀਓ ਦੇਖਾਂ ਤਾਂ ਪਾਕਿਸਤਾਨ ਦੇ ਵੀਡੀਓ ਦੇ ਵਿੱਚ ਤਾਂ ਲੋਕੀ ਕਹਿੰਦੇ ਨੇ ਕਿ ਇੱਥੇ ਤਾਂ ਇਨੋਸੈਂਟ ਮਰੇ ਨੇ ਉਹ ਬੰਬ ਪਲਾਂਟਿੰਗ ਦੇ ਨਾਲ, ਤੁਹਾਡਾ ਕੋਈ ਉਗਰਵਾਦੀ ਨਹੀਂ ਮਰਿਆ, ਇਹ ਜਿਹੜਾ ਇਨੋਸੈਂਟ ਨਾਰਮਲ ਬੰਦਾ ਇਨਸਾਨ ਸੀਗਾ ਉਹੀ ਮਰਿਆ, ਬੱਚੇ ਮਰੇ, ਔਰਤਾਂ ਮਰੀਆਂ ਨੇ, ਸਾਡੇ ਵਰਗੇ ਲੋਕੀ ਇਨੋਸੈਂਟ ਉਹੀ ਮਰੇ ਨੇ, ਕੋਈ ਉਹਦੇ 'ਚ ਉਗਰਵਾਦੀ ਨਹੀਂ ਮਰੇ।
ਇਹਨਾਂ ਦੀ ਗੱਲ ਕੱਟ ਕੇ ਮੈਂ ਵੀ ਕੁਝ ਨਾਲੋਂ ਨਾਲ ਕਹਿਣਾ ਚਾਹੁੰਦਾ, ਉਹ ਗੱਲ ਉਹਨਾਂ ਦਾ ਪੁਆਇੰਟ ਸਹੀ ਹੈ ਕਿ ਜਿੱਦਾਂ ਬਾਰਡਰ ਏਰੀਆ ਦੇ ਵਿੱਚ, ਜਿੱਦਾਂ ਤੁਸੀਂ ਸ਼ਹਿਰਾਂ ਵਾਲਿਆਂ ਨੂੰ ਜਾਂ ਆਊਟਸਾਈਡਰਾਂ ਨੂੰ ਜਾਂ ਹੋਰ ਸਟੇਟਾਂ ਨੂੰ ਕੋਈ ਫਰਕ ਨਹੀਂ ਪੈਂਦਾ, ਜਿਹੜੇ ਬਾਰਡਰ ਏਰੀਏ ਰਹਿੰਦੇ ਨੇ ਉਹਨਾਂ ਦਾ ਦੁੱਖ ਦੇਖੋ ਜਾ ਕੇ।
ਜੀ।
ਤੁਸੀਂ ਬਾਰਡਰ ਏਰੀਏ ਜਾਓ, ਖਾਲੀ ਕਰਾਈ ਜਾ ਰਹੇ ਨੇ, ਘਰ ਪੂਰਾ ਉੱਜੜ ਜਾਂਦਾ ਹੈ, ਸਾਰਾ ਸਮਾਨ ਚੁੱਕ ਕੇ ਦੂਸਰੀ ਜਗ੍ਹਾ ਤੋਂ ਸ਼ਿਫਟ ਕਰਨਾ ਪੈਂਦਾ ਹੈ। ਕਈ ਬੰਦੇ ਹੁਣ ਜਿੱਦਾਂ ਬਾਰਡਰ ਏਰੀਏ ਦੇ ਵਿੱਚ ਹਮਲੇ ਹੋਏ ਨੇ, ਕਈ ਸਾਡੇ ਗੁਰਦੁਆਰਾ ਸਾਹਿਬ ਤੇ ਵੀ ਅਟੈਕ ਹੋਇਆ ਤੇ ਉੱਥੇ ਰਾਗੀ ਸਿੰਘ ਦੀ ਡੈਥ ਹੋਈ ਹੈ।
ਜੀ।
ਇਹ ਚੀਜ਼ਾਂ ਬਾਰਡਰ ਏਰੀਆ ਵਾਸਤੇ ਤਾਂ ਬੜੀਆਂ, ਉਹ ਤਾਂ ਘਰੋਂ ਬੇਕਾਰ ਹੋ ਚੁੱਕੇ ਨੇ ਇਸ ਟਾਈਮ, ਉਹਨਾਂ ਦਾ ਦਰਦ ਦੇਖੋ, ਇਹ ਦਰਦ ਬਹੁਤ ਵੱਡਾ ਹੈ। ਸੋ ਅਸੀਂ ਭਾਰਤ ਦੇਸ਼ ਦੇ ਵਾਸੀ ਹਾਂ, ਪੰਜਾਬ ਸਾਡੀ ਜਨਮ ਭੂਮੀ ਹੈ ਤੇ ਅਸੀਂ ਇਹ ਗਰਵ ਨਾਲ ਕਹਿੰਦੇ ਹਾਂ ਕਿ ਜੇ ਅਸੀਂ ਭਾਰਤ ਵਾਸੀ ਹਾਂ ਤੇ ਅਸੀਂ ਸ਼ਾਂਤੀ ਵੀ ਚਾਹੁੰਦੇ ਹਾਂ।
ਹੂੰ
ਪਹਿਲ ਕਰੋ ਨਾ ਤੇ ਦੂਜ ਆਪਾਂ ਛੱਡਣੀ ਨਹੀਂ, ਇਹੀ ਸਾਡਾ ਸੰਦੇਸ਼ ਜਾਂਦਾ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਦੁਕਾਨਦਾਰ ਸਨ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਲਗਾਤਾਰ ਤੁਹਾਨੂੰ ਦੱਸ ਦਈਏ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਵਿਚਾਲੇ ਜੋ ਤਣਾਅਪੂਰਨ ਸਥਿਤੀ ਚੱਲ ਰਹੀ ਹੈ, ਉਸ ਨੂੰ ਲੈ ਕੇ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਇਸ ਵਕਤ ਸੋਚ ਰਹੇ ਨੇ ਔਰ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੀ ਹੈ। ਬਹੁਤ ਸਾਰੇ ਲੋਕਾਂ ਨੇ ਰਾਸ਼ਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਅੱਜ ਜੇਕਰ ਹੁਣ ਰਾਤ ਨੂੰ ਬਲੈਕ ਆਊਟ ਹੁੰਦਾ ਤੇ ਇਸ ਤੋਂ ਬਾਅਦ ਹੋਰ ਜ਼ਿਆਦਾ ਮਾਹੌਲ ਜਿਹੜਾ ਉਹ ਪੈਨਿਕ ਹੋਏਗਾ। ਪਰ ਲੋਕਾਂ ਦਾ ਕਹਿਣਾ ਹੈ ਕਿ ਜੰਗ ਕਿਸੇ ਵੀ ਗੱਲ ਦਾ ਸੋਲੂਸ਼ਨ ਨਹੀਂ ਹੈ, ਇਸ ਦੇ ਨਾਲ ਸਿਰਫ ਤੇ ਸਿਰਫ ਜਿਹੜੇ ਬੇਕਸੂਰ ਲੋਕ ਨੇ ਉਹਨਾਂ ਦਾ ਹੀ ਨੁਕਸਾਨ ਹੋਵੇਗਾ। ਬਾਕੀ ਇਹ ਜੰਗ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ, ਜਾਂ ਜੰਗ ਬੰਦ ਹੋਣੀ ਚਾਹੀਦੀ ਹੈ, ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, Jalandhar.